ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਕਵਰ ਕਰਦੇ ਪਏ ਆਪਾਂ ਪਿੰਡ ਸੇਖਾ, ਜ਼ਿਲ੍ਹਾ ਬਰਨਾਲਾ, ਸੇਖਾ ਝਲੂਰ ਕਿਹਨੂੰ ਕਹਿੰਦੇ ਨੇ, ਉੱਥੋਂ ਕਵਰ ਕਰਦੇ ਪਏ ਆ। 7977702116, 7977702116 ਇਹ ਮੋਬਾਈਲ ਨੰਬਰ ਆ। ਹਾਂਜੀ ਆਂਟੀ, ਮੱਝ ਜਿਹੜੀ ਆਪਾਂ ਦੇਖੀ ਜਾਂਦੇ, ਕਿਹੜਾ ਸੂਆ ਸੂਈ ਹੈ ਇਹ?
ਤੀਜਾ ਸੂਆ ਵੀਰ।
ਤੀਜਾ ਸੂਆ, ਆਪਣੀ ਘਰ ਦੀ ਆ ਹਨਾ?
ਹਾਂ ਹਾਂ ਵੀਰ।
ਮਤਲਬ ਪਹਿਲਾ ਤੇ ਦੂਜਾ ਦੋ ਸੂਏ ਦੁੱਧ ਪੀ ਲਿਆ ਘਰ ਆਪੇ ਦਾ।
ਹਾਂ ਵੀਰ, ਦੋ ਸੂਏ ਪੀ ਲਿਆ।
ਠੀਕ ਹੈ, ਤੇ ਬੱਚਾ ਇਹਨੇ ਦੇਤਾ ਆਪਣਾ, ਕੱਟੀ ਆ ਗਈ ਹਨਾ?
ਕੱਟੀ ਆ ਵੀਰ ਇਹ।
ਠੀਕ ਹੈ, ਜੇਰ ਵਗੈਰਾ ਟੋਟਲ ਡਨ ਆ?
ਹਾਂ, ਸਾਰਾ ਪਿਆ ਵੀਰ ਸਾਰਾ।
ਠੀਕ ਹੈ, ਪਿਛਲੇ ਸੂਏ ਦੁੱਧ ਆਪਾਂ ਕਿੰਨਾ ਕੁ ਚੋਇਆ ਜੀ ਇਹਦਾ?
ਉਹ ਤੋਂ ਪਿਛਲੇ ਵੀਰ?
ਹਾਂ, ਦੂਜੇ ਸੂਏ ਦੁੱਧ ਕਿੰਨਾ ਚੋਇਆ ਸੀਗਾ ਇਹਦਾ ਆਪਾਂ?
ਦੂਜਾ ਸੂਆ 14 ਲੀਟਰ।
14 ਲੀਟਰ, ਵਧੀਆ ਲੰਬਾ ਟਾਈਮ ਦੁੱਧ ਦੇ ਦਿੰਦੇ ਆ।
ਹਾਂ ਹਾਂ, ਲੰਬਾ ਟਾਈਮ ਵੀਰ।
ਤੇ ਚੋਣ ਵਗੈਰਾ ਦੀ ਪੂਰੀ ਪੋਲੀ ਆ?
ਹਾਂ ਹਾਂ, ਵਧੀਆ ਝਾੜ ਵੀਰ।
ਠੀਕ ਹੈ, ਹੁਣ ਆਪਾਂ ਕਿੰਨਾ ਕੁ ਦੁੱਧ ਚੋ ਕੇ ਦੇਖ ਲਿਆ, ਚੋਲਿਆ ਬੋਲਾ ਬੂਲਾ ਆਪਾਂ ਇਹਦਾ?
ਬੋਲਾ ਹਾਂ, ਚੋ ਲਿਆ ਸੀ ਵੀਰ।
ਠੀਕ ਹੈ, ਤੇ ਚੋਣ ਚ ਬਾਅਦ ਧਾਰਾ ਧੂਰਾ ਵਧੀਆ ਨਿਕਲਿਆ?
ਹਾਂ, ਵਧੀਆ ਨਿਕਲ ਕੇ ਨੇ ਵੀਰ।
ਠੀਕ ਹੈ, ਤੇ ਕਿੰਨਾ ਕੁ ਲੰਬਾ ਟਾਈਮ ਦੁੱਧ ਪਿਆ ਜਾਂਦੀ ਹੈ ਜੀ ਇਹ?
ਪਿਆਜ ਵੀਰ ਜਿਵੇਂ ਹੁਣ ਦੇਖ ਲੈ, ਇਹ 8-9 ਮਹੀਨੇ ਪਿਆਉਂਦੀ ਆ ਜਦੋਂ ਸੂਣ ਤੋਂ ਪਹਿਲਾਂ।
ਠੀਕ ਹੈ, ਲਗਭਗ 3 ਕੁ ਮਹੀਨੇ ਮੰਨ ਕੇ ਚਲੋ ਹਟਦੀ ਆ।
ਹਾਂ, ਬਸ 2 ਕੁ ਮਹੀਨੇ ਹਟੀ ਆ ਪਹਿਲਾਂ।
ਠੀਕ ਹੈ, ਤੇ ਮੁੱਲ ਆਪਾਂ ਇਹਦਾ ਕੀ ਰੱਖਿਆ ਹੈਗਾ ਜੀ?
ਹਾਂ। 1 ਲੱਖ 10।
ਮਾੜਾ ਮੋਟਾ ਮਾਨਤਾਨ ਹੋ ਜਾਊਗਾ?
ਹੋ ਜੂ ਵੀਰ।
ਤੋਰਿਓ ਬਾਹਰ ਨੂੰ ਇਹਨੂੰ। ਸੋ ਵੀਰੋ, ਮੂੰਹ ਮੱਥਾ, ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ ਤੇ ਲੇਵਾ ਵਗੈਰਾ ਦੇਖ ਸਕਦੇ ਹੋ। ਸੋਹਣਾ ਸਾਫ ਸੁਥਰਾ ਲੇਵਾ ਤੇ ਲੈ ਚਲੋ ਕੋਈ ਨਾ, ਬੱਚੇ ਲੈ ਚਲੋ। ਸੋ ਬਟਨ ਵਾਲਾ ਲੇਵਾ ਥੋੜਾ ਬੱਚੇ ਦਾ ਕਰਦੀ ਆ ਤਾਜੀ ਸੂਈ ਕਰਕੇ। ਸੋ ਲੇਵਾ ਵਗੈਰਾ ਨੇੜ ਤੋਂ ਦੇਖ ਸਕਦੇ ਹੋ। ਸੋਹਣਾ ਸਾਫ ਸੁਥਰੇ ਥਣ ਹਵਾਨੇ ਦੀ ਆ, ਅੱਗੇ ਪਿੱਛੇ ਦਾ ਹਵਾਨਾ ਜੈਨੂਅਨ, ਤੀਜਾ ਸੂਆ ਸੂਈ ਆ। ਸੋ ਸੋਹਣਾ ਹੱਥੀ ਚਵਾਈ ਵਾਲਾ ਗੁੱਲੇ ਵਾਲਾ ਥਣ ਆ, ਬੱਚਾ ਇਹਦੇ ਪਿੱਛੇ ਹੈਗਾ ਫੀਮੇਲ ਕਾਫ ਕੱਟੀ। ਸੋ ਲੇਵਾ ਦੇਖੋ ਬੈਕ ਸਾਈਡ ਤੋਂ ਪੂਰਾ, ਮੰਨ ਕੇ ਚਲੋ ਵੀ 5-5 ਇੰਚੀ ਲੇਵਾ, ਉਂਗਲਾਂ ਦਾ ਹਵਾਨਾ ਬਾਹਰ ਜਾਂਦਾ ਪਿਆ। ਤੇ ਰੇਟ ਬਿਲਕੁਲ ਇਹਦਾ ਜੈਨੂਅਨ ਕਰਿਆਗਾ 1.10, ਮਾਣ ਤਾਨ ਮਾੜਾ ਮੋਟਾ ਵਿੱਚੋਂ ਹੋ ਜੂ। ਮਿਲਕ ਵੇਨ ਵਗੈਰਾ ਸੋਹਣੀ ਚੰਗੀ ਦਿਖਾਈ ਦਿੰਦੀ ਆ। ਬੱਚਾ ਪਿੱਛੇ ਕੱਟੀ ਆ, ਸੂਈ ਸਵਾਈ ਆ, ਜੇਰ ਵਗੈਰਾ ਦਾ ਕੰਮ ਸਾਰਾ ਡਨ ਆ। ਪਿੰਡ ਸੇਖਾ, ਜ਼ਿਲ੍ਹਾ ਬਰਨਾਲਾ। ਸੋ ਕਿਸੇ ਵੀ ਵੀਰ ਦੇ ਝੋਟੀ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਨਾਲ।